ਪੰਜਾਬ ਦੇ ਮੌਸਮ ਦੀ ਗੱਲ ਕਰੀਏ ਤਾਂ ਆਪਣੇ ਚੈਨਲ ਨੂੰ ਸਬਸਕ੍ਰਾਈਬ ਤੇ ਨਾਲ ਘੰਟੀ ਵਾਲਾ ਬਟਨ ਜ਼ਰੂਰ ਦੱਬਿਓ। ਚੱਲਦੀ ਹੋਈ ਵੀਡੀਓ ਨੂੰ ਲਾਈਕ, ਕਮੈਂਟ ਅਤੇ ਸ਼ੇਅਰ ਵੀ ਜ਼ਰੂਰ ਕਰਿਓ। 26 ਜਨਵਰੀ ਨੂੰ ਰਾਤ ਵੇਲੇ ਤੇ 27 ਜਨਵਰੀ ਨੂੰ ਪੰਜਾਬ ਦਾ ਮੌਸਮ ਕਿਹੋ ਜਿਹਾ ਰਹਿ ਸਕਦਾ ਹੈ, ਇਸ ਬਾਰੇ ਗੱਲ ਕਰਦੇ ਹਾਂ। ਅੱਜ ਸਵੇਰ ਵੇਲੇ ਕਾਫੀ ਇਲਾਕਿਆਂ ਦੇ ਵਿੱਚ ਜ਼ਮੀਨੀ ਪੱਧਰ ਤੇ ਧੁੰਦ ਦੇਖੀ ਗਈ। ਬਹੁਤੇ ਖੇਤਰਾਂ ਦੇ ਵਿੱਚ ਤਾਂ ਨਹੀਂ, ਪਰ ਫਿਰ ਵੀ ਕਾਫੀ ਖੇਤਰਾਂ ਦੇ ਵਿੱਚ ਸੀਗੀ। ਜਦ ਸੂਰਜ ਨਿਕਲਿਆ ਤਾਂ ਮੌਸਮ ਸਾਰੇ ਹੀ ਪੰਜਾਬ ਦਾ ਸਾਫ਼ ਹੋ ਗਿਆ। ਕੋਹਰਾ ਕੱਲ੍ਹ ਨਾਲੋਂ ਵੀ ਅੱਜ ਜ਼ਿਆਦਾ ਮਾਤਰਾ ਦੇ ਵਿੱਚ ਦੇਖਿਆ ਗਿਆ। ਵੱਡੀ ਪੱਧਰ 'ਤੇ ਸਵੇਰ ਵੇਲੇ ਠੰਡ ਵਿੱਚ ਵਾਧਾ ਦੇਖਿਆ ਗਿਆ, ਜਿਸ ਕਰਕੇ ਕਈ ਜਗ੍ਹਾ ਦਾ ਟੈਂਪਰੇਚਰ ਸਵੇਰ ਵੇਲੇ 1 ਤੋਂ 2 ਡਿਗਰੀ ਦੇ ਹੇਠ ਵੀ ਦਰਜ ਕੀਤਾ ਗਿਆ, ਜੋ ਕਿ ਕਾਫੀ ਪਿਛਲੇ ਦਿਨਾਂ ਦੇ ਮੁਕਾਬਲੇ ਠੰਡਾ ਸੀਗਾ। ਪਰ ਜਿਵੇਂ ਜਿਵੇਂ ਦਿਨ ਅੱਗੇ ਵੱਧਦਾ ਗਿਆ, ਮੌਸਮ ਪੂਰੀ ਤਰ੍ਹਾਂ ਦੇ ਨਾਲ ਸਾਫ਼ ਹੁੰਦਾ ਗਿਆ ਅਤੇ ਧੁੱਪ ਨਿਕਲੀ ਹੋਈ ਸੀਗੀ ਅਤੇ ਹਵਾ ਲਗਾਤਾਰ ਖੁੱਲ੍ਹ ਕੇ ਚੱਲ ਰਹੀ ਹੈ, ਜਿਸ ਕਰਕੇ ਅੱਜ ਵੀ ਦੁਪਹਿਰ ਵੇਲੇ ਟੈਂਪਰੇਚਰ 23-24 ਡਿਗਰੀ ਦੇ ਆਸ-ਪਾਸ ਸਾਰੇ ਹੀ ਇਲਾਕਿਆਂ ਦੀ ਜਾਣ ਦੀ ਸੰਭਾਵਨਾ ਬਣੀ ਹੋਈ ਹੈ। ਦੂਸਰੀ ਤਰਫ ਗੱਲ ਕਰੀਏ ਤਾਂ ਹਰਿਆਣਾ ਅਤੇ ਰਾਜਸਥਾਨ ਦੇ ਵਿੱਚ ਵੀ ਮੌਸਮ ਇਸੇ ਤਰ੍ਹਾਂ ਦਾ ਹੀ ਬਣਿਆ ਹੋਇਆ ਹੈ। ਕੋਹਰਾ ਉਹਨਾਂ ਖੇਤਰਾਂ ਦੇ ਵਿੱਚ ਵੀ ਦੇਖਣ ਨੂੰ ਮਿਲ ਸਕਦਾ ਹੈ। ਕੱਲ੍ਹ ਨੂੰ ਸਵੇਰ ਵੇਲੇ ਕੁਝ ਕੁ ਖੇਤਰਾਂ ਦੇ ਵਿੱਚ ਅੱਜ ਵਾਂਗੂ ਜ਼ਮੀਨੀ ਪੱਧਰ 'ਤੇ ਧੁੰਦ ਹੋ ਸਕਦੀ ਹੈ ਅਤੇ ਕੋਹਰਾ ਕੱਲ੍ਹ ਨੂੰ ਵੀ ਇਸੇ ਤਰ੍ਹਾਂ ਹੀ ਵੱਖ-ਵੱਖ ਖੇਤਰਾਂ ਦੇ ਵਿੱਚ ਪੈਂਦਾ ਹੋਇਆ ਦਿਖਾਈ ਦੇਵੇਗਾ। ਹੋ ਸਕਦਾ ਕਿ ਕੁਝ ਇਲਾਕਿਆਂ ਦਾ ਟੈਂਪਰੇਚਰ 1 ਡਿਗਰੀ ਤੋਂ ਹੇਠਾਂ ਵੀ ਦਰਜ ਕੀਤਾ ਜਾ ਸਕਦਾ ਹੈ ਸਵੇਰ ਵੇਲੇ, ਕਿਉਂਕਿ ਕੋਹਰੇ ਦੇ ਨਾਲ ਟੈਂਪਰੇਚਰ ਇੱਕਦਮ ਹੇਠਾਂ ਡਿੱਗ ਪੈਂਦਾ ਹੈ। ਮੀਂਹਾਂ ਦੀ ਗੱਲ ਕਰੀਏ ਤਾਂ ਅਜੇ 2 ਦਿਨ ਮੌਸਮ ਇਸੇ ਤਰ੍ਹਾਂ ਹੀ ਸਾਫ਼ ਰਹੇਗਾ। 28 ਤਰੀਕ ਤੋਂ ਬਾਅਦ ਮੀਂਹ ਦੀ ਸੰਭਾਵਨਾ ਬਣੀ।